ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਮਾਰਨਿੰਗ ਦਾ 10 ਵਜੇ ਦਾ। ਮੈਂ ਹੁਣ ਨਹਾ ਕੇ ਆਈ ਹਾਂ, ਫ੍ਰੀ ਹੋਈ ਹਾਂ ਨਹਾ ਕੇ, ਯਾਨੀ ਕਿ ਫ੍ਰੀ ਫਰੂ ਹੋ ਕੇ ਆਪਾਂ ਨਹਾ ਲਏ ਹੈ ਨਾ, 10 ਵੱਜ ਗਏ। ਤੇ ਇੱਧਰ ਪਏ ਨੇ ਕੱਪੜੇ, ਕਰਦੇ ਹਾਂ ਤੈਅ। ਕੱਪੜੇ ਧੋਤੇ ਸੀ ਅੱਜ ਮਾਰਨਿੰਗ ਵਿੱਚ, ਨਹਾਉਣ ਤੋਂ ਪਹਿਲਾਂ ਉਤਾਰ ਕੇ ਰੱਖ ਗਈ ਸੀ। ਪ੍ਰੈਸ ਵਾਲੇ ਅਲੱਗ ਚੇਅਰ ਤੇ ਕਰ ਗਈ ਸੀ, ਪਰ ਤੈਅ ਕਰਨ ਵਾਲੇ ਮੈਨੂੰ ਆਈ ਸੀ ਮੈਂ ਨਹਾ ਲਾਂ, ਫਿਰ ਆਰਾਮ ਨਾਲ ਬਹਿ ਕੇ ਕਰੂੰਗੀ। ਬਹੁਤ ਗਰਮੀ ਨਾਲ ਅਕਲਕਾਨ ਹੋਈ ਪਈ ਸੀ, ਬਹੁਤ ਗਰਮੀ ਹੈ। ਮੀਂਹ ਪੈ ਜੇ ਤਾਂ ਵੀ ਗਰਮੀ ਹੈ, ਨਾ ਪਵੇ ਤਾਂ ਵੀ ਗਰਮੀ ਹੈ। ਬੜੀ ਗੰਦੀ ਗਰਮੀ ਆ, ਮਹੀਨਾ ਤਾਂ ਬਹੁਤ ਗੰਦੀ ਗਰਮੀ ਰਹੂਗੀ। ਕੰਮ ਕਰਦਾ ਨਹੀਂ ਬੰਦਾ ਅੱਕਦਾ ਥੱਕਦਾ, ਪਰ ਗਰਮੀ 'ਚ ਨਾ ਸੱਚੀ ਫਿਰ ਐਂ ਹੋ ਜਾਂਦਾ ਇੱਕ ਟਾਈਮ ਤੇ ਵੀ ਆਪਦਾ ਜੋ ਪਿੰਡਾ ਚਿਪ ਚਿਪ ਕਰਨ ਲੱਗ ਜੇ ਗੋਂਦ ਵਾਂਗੂ, ਫਿਰ ਐਂ ਹੁੰਦਾ ਵੀ ਛੱਡੋ ਕੰਮਾਂ ਨੂੰ, ਪਰੇ ਨਹਾ ਲਓ ਹਨਾ। ਫਿਰ ਜੀ ਖਿਜਣ ਲੱਗ ਜਾਂਦਾ ਜਦੋਂ ਆਪਦਾ ਪਿੰਡਾ ਸਾਰਾ ਪਸੀਨੇ ਨਾਲ ਲਿਪ ਥੁੱਪ ਹੋ ਜਾਂਦਾ ਗਾ। ਫਿਰ ਹੁੰਦਾ ਵੀ ਛੱਡੋ, ਕੰਮ ਤਾਂ ਮੁੱਕਦੇ ਨੇ, ਹੁਣ ਨਹਾ ਕੇ ਬੈਠੀਏ। ਮੈਂ ਵੀ ਅੱਜ ਬਸ ਕੱਪੜੇ ਧੋਤੇ ਨੇ, ਕੋਈ ਸਾਫ਼ ਸਫਾਈ ਦਾ ਕੰਮ ਕੁਛ ਨਹੀਂ ਹੁੰਦਾ, ਬਸ ਥੋੜ੍ਹਾ ਜਿਹਾ ਮੈਂ ਵਾਸ਼ਰੂਮ ਆਪਦਾ ਕਲੀਨ ਕਰਿਆ ਨਹਾਉਣ ਲੱਗੀ ਨੇ। ਡਸਟਿੰਗ ਕਰਨੀ ਸੀ ਲੌਬੀ ਦੀ, ਪਰ ਗਰਮੀ ਇੰਨੀ ਸੀ ਮੇਰਾ ਦਿਲ ਹੀ ਨਹੀਂ ਕਰਿਆ ਹੈਗਾ। ਮੈਂ ਕਿਹਾ ਚੱਲ ਕੱਲ੍ਹ ਨੂੰ ਕੱਪੜੇ ਨਹੀਂ ਧੋਣੇ, ਕੱਲ੍ਹ ਨੂੰ ਡਸਟਿੰਗ ਵਗੈਰਾ ਕਰ ਲੂੰਗੀ। ਅੱਜ ਕੱਪੜੇ ਧੋਤੇ, ਸਾਹਮਣੇ ਇੱਕ ਹਵਾ ਚੱਲਦੀ ਸੀ, ਉੱਤੇ ਗੇੜੇ ਮਾਰਨੇ ਪੈਂਦੇ ਨੇ ਵੀ ਥੱਲੇ ਨਾ ਡਿੱਗਣ ਕਿਤੇ, ਤੇ ਅਲਟਾ ਪਲਟੀ ਕਰਤੀ, ਸੁੱਕ ਗਏ ਲਾਹ ਤੇ ਫਿਰ ਕੱਪੜਿਆਂ ਤੇ ਹੀ ਰਹਿੰਦਾ ਬੰਦਾ, ਥਕਾ ਦਿੰਦੇ ਨੇ ਕੱਪੜੇ ਵੀ ਬੰਦੇ ਨੂੰ ਸੱਚੀ। ਗੇੜੇ ਬਹੁਤ ਮਾਰਨੇ ਪੈਂਦੇ ਨੇ ਕੱਪੜਿਆਂ ਤੇ, ਫੇਰ ਜਾ ਕੇ ਸੁੱਕਦੇ ਨੇ। ਤੇ ਹੁਣ ਕਰਦੇ ਹਾਂ ਤੈਅ ਵਾਲੇ ਤੈਅ, ਫਿਰ ਕਰਾਂਗੇ ਆਪਦਾ ਰੈਸਟ ਟਾਈਮ ਹੋਊਗਾ, ਆਪਦਾ ਦੁਪਹਿਰ ਦੇ ਲੰਚ ਤੱਕ ਰੈਸਟ ਟਾਈਮ ਹੋਊਗਾ। ਚਾਹੇ ਮੈਂ ਸੌਵਾਂ, ਚਾਹੇ ਮੈਂ ਫੋਨ ਕਰਾਂ ਕਿਸੇ ਨੂੰ, ਚਾਹੇ ਮੈਂ ਕੁਛ ਦੇਖਾਂ, ਵੀਡੀਓ ਐਡਿਟ ਕਰਾਂ, ਪਾਠ ਕਰਾਂ, ਹਨਾ। ਫਿਰ ਆਪਦਾ ਟਾਈਮ ਆ ਲੰਚ ਟਾਈਮ ਤੱਕ। ਫਿਰ ਲੰਚ ਟਾਈਮ ਤੋਂ ਬਾਅਦ ਫਿਰ ਕੁਛ ਨਾ ਕੁਛ ਕੰਮ ਸੋਚਿਆ ਹੋਇਆ ਮੈਂ ਸ਼ਾਮ ਨੂੰ ਮੈਂ ਕੀ ਕਰਨਾ, ਦੇਖਦੇ ਹਾਂ ਜੋ ਕੰਮ ਇਹ ਤੋਂ ਹੁੰਦਾ ਕਿ ਨਹੀਂ ਹੁੰਦਾ। ਮੈਂ ਆਪਦੀ ਕਿਚਨ ਦੀ ਸਫਾਈ ਵੀ ਸ਼ੁਰੂ ਕਰਨੀ ਆ, ਮਹੀਨਾ ਹੋ ਗਿਆ ਕਿਚਨ ਸਾਫ਼ ਕਰੀ ਨੂੰ। ਰੋਜ਼ ਸੋਚ ਲੈਂਦੀ ਚੱਲ ਕੱਲ੍ਹ ਨੂੰ ਕਰ ਲੂੰ, ਚੱਲ ਕੱਲ੍ਹ ਨੂੰ ਕਰ ਲੂੰਗੀ, ਉਹ ਕੱਲ੍ਹ ਆਉਂਦੀ ਨਹੀਂ ਮੇਰੀ। ਅੱਜ ਵੀ ਮੈਂ ਸ਼ੁਰੂ ਕਰਦੀ ਸਫਾਈ, ਉਹ ਸਫਾਈ ਕਰਨ ਤੋਂ ਪਹਿਲਾਂ ਹੀ ਕੰਮ ਕਰਨਾ, ਮੈਂ ਉਹ ਕੋਸ਼ਿਸ਼ ਕਰੂੰ ਉਹ ਕਰਨਾ, ਉਸ ਤੋਂ ਬਾਅਦ ਫਿਰ ਸਫਾਈ ਸ਼ੁਰੂ ਕਰੂੰ ਇੱਕ ਦਿਨ ਦੋ ਦਿਨ ਠਹਿਰ ਕੇ। ਕਿਚਨ ਗੰਦੀ ਹੋਈ ਪਈ, ਮਹੀਨੇ ਤੋਂ ਸਾਫ਼ ਕਰਨ ਵਾਲੀ ਹੋ ਜਾਂਦੀ, ਮਹੀਨੇ 'ਚ ਇੱਕ ਵਾਰ ਕਰ ਦੋ ਮਹੀਨਾ ਆਰਾਮ ਨਾਲ ਲੰਘ ਜਾਂਦਾ। ਫਿਰ ਜਦੋਂ ਮਹੀਨਾ ਪੂਰਾ ਹੋਣ ਵਾਲਾ ਹੋ ਜਾਂਦਾ, ਫਿਰ ਥੋੜ੍ਹੀ ਥੋੜ੍ਹੀ ਆਪਾਂ ਨੂੰ ਗੰਦੀ ਦਿਖਣ ਲੱਗ ਜਾਂਦੀ ਹੈ ਨਾ ਵੀ ਆਹ ਡਰਾਅਰ ਗੰਦੇ ਹੋਣ ਲੱਗ ਗਏ, ਵਿੱਚ ਕੁਛ ਨਾ ਕੁਛ ਨਿੱਕਾ ਨਿੱਕਾ ਕੁਛ ਨਾ ਕੁਛ ਗਿਰਨ ਲੱਗ ਜਾਂਦਾ। ਸਫਾਈ ਮਹੀਨੇ ਤੋਂ ਕਰ ਦਈਏ ਤਾਂ ਟਾਈਮ ਨਾਲ ਠੀਕ ਰਹਿੰਦਾ। ਕੱਪੜੇ ਤੈਅ ਕਰ ਲਾਂ ਫਿਰ।
ਸਵੇਰੇ ਮੈਂ ਬ੍ਰੇਕਫਾਸਟ ਵਿੱਚ ਲਿਆ ਸੀ ਆਮਲੇਟ, ਦੋ ਆਂਡਿਆਂ ਦਾ ਆਮਲੇਟ ਵਿੱਚ ਮੈਂ ਸਬਜ਼ੀਆਂ ਪਾਈ, ਵਿੱਚ ਮੈਂ ਚਮਚ ਡੇਢ ਚਮਚ ਓਟਸ ਦਾ ਵੀ ਪਾ ਲਿਆ ਸੀ। ਓਟਸ ਵਾਲਾ ਆਮਲੇਟ ਵੀ ਮੈਨੂੰ ਬਹੁਤ ਟੇਸਟੀ ਲੱਗਿਆ, ਫਸਟ ਟਾਈਮ ਮੈਂ ਟਰਾਈ ਕਰਿਆ ਸੀ। ਨਾਲ ਮੈਂ ਇੱਕ ਬ੍ਰੈਡ ਦਾ ਸਲਾਈਸ ਲਿਆ। ਆਮਲੇਟ ਮੈਨੂੰ ਬ੍ਰੈਡ ਬਿਨਾਂ ਅੱਛਾ ਨਹੀਂ ਲੱਗਦਾ।
ਟਾਈਮ ਹੋ ਗਿਆ 1:15 ਦਾ, ਮੈਂ ਲੈ ਕੇ ਆਪਣਾ ਲੰਚ, ਚਣਿਆਂ ਦੀ ਸਬਜ਼ੀ। ਕੱਲ੍ਹ ਵਾਲੇ ਚਣੇ ਸੀ, ਕੱਲ੍ਹ ਮੈਂ ਦੁਪਹਿਰੇ ਚਾਵਲ ਨਾਲ ਖਾ ਲਏ ਤੇ ਅੱਜ ਮੈਂ ਫੁਲਕੇ ਨਾਲ ਖਾ ਲੂੰਗੀ, ਨਾਲ ਦਹੀਂ ਆ। ਸੈਲਡ ਹੈ ਨਹੀਂ, ਖੀਰੇ ਕੱਟਦਿਆਂ ਖਰਾਬ ਨਿਕਲਦੇ ਨੇ, ਕੱਟਦਿਆਂ ਖਰਾਬ ਨਿਕਲਦੇ ਨੇ, ਸੁੱਟਣੇ ਪੈਂਦੇ ਨੇ, ਸੋ ਸੈਲਡ ਮੈਂ ਲਿਆ ਨੀਗਾ। ਦਹੀਂ, ਸਬਜ਼ੀ, ਫੁਲਕਾ, ਔਰ ਸਬਜ਼ੀ ਵਿੱਚ ਘਿਓ ਵੀ ਪਾਇਆ। ਹੁਣ ਮੈਂ ਘਿਓ ਵੀ ਪਾ ਕੇ ਖਾਂਦੀ ਹਾਂ, 2 ਚਮਚ ਘਿਓ ਦੇ। ਘਿਓ ਖਾਣਾ ਵੀ ਬਹੁਤ ਜ਼ਰੂਰੀ ਆ, ਪਰ ਹਰ ਇੱਕ ਚੀਜ਼ ਲਿਮਿਟ 'ਚ ਖਾਣੀ ਚਾਹੀਦੀ ਹੈ, ਇਹ ਨਾ ਹੋਵੇ ਆਪਾਂ ਲਿਮਿਟ ਤੋਂ ਜ਼ਿਆਦਾ ਖਾ ਰਹੇ ਹਾਂ ਨਾ, ਹਰ ਇੱਕ ਚੀਜ਼ ਖਾਣੀ ਜ਼ਰੂਰੀ ਹੈ। ਸੋ ਮੈਂ ਘਿਓ ਵੀ ਖਾਂਦੀ ਹਾਂ, ਸਾਰਾ ਕੁਛ ਹੀ ਖਾਂਦੀ ਹਾਂ ਤੇ ਆਪਣਾ weight ਵੀ ਮੇਨਟੇਨ ਰੱਖੀਦਾ।
ਹੁਣ ਕਰਦੇ ਲੰਚ। ਲੰਚ ਕਰਨ ਤੋਂ ਬਾਅਦ ਫਿਰ ਕੰਮ ਸ਼ੁਰੂ ਹੋ ਜਾਣਗੇ।
ਲੰਚ ਕਰਨ ਤੋਂ ਬਾਅਦ ਮੈਂ ਲੱਗ ਗਈ ਸੀ ਕੱਪੜੇ ਪ੍ਰੈਸ ਕਰਨ, ਜਿਹੜਾ ਅੱਜ ਮਾਰਨਿੰਗ 'ਚ ਵਾਸ਼ ਕਰੇ ਸੀ। ਫਿਰ ਮੈਨੂੰ ਇਹ ਹੁੰਦਾ ਸੇਮ ਡੇ ਮੈਂ ਪ੍ਰੈਸ ਕਰਕੇ ਵੀ ਰੱਖਦਾ ਵੀ ਮੇਰਾ ਇਹ ਵੀ ਕੰਮ ਖਤਮ ਹੋਵੇ, ਹੈ ਨਾ। ਜਿਹੜੇ ਆਪਾਂ ਕੰਮ ਸੇਮ ਡੇ ਖਤਮ ਨਹੀਂ ਕਰਦੇ, ਨੈਕਸਟ ਡੇ ਪੈਂਡਿੰਗ 'ਤੇ ਰੱਖ ਲੈਂਦੇ ਵੀ ਚਲੋ ਕੱਲ੍ਹ ਨੂੰ ਕਰ ਲਾਂਗੇ, ਫਿਰ ਅਗਲੇ ਦਿਨ ਹੋਰ ਕੰਮ ਨਵੇਂ ਹੋਰ ਆ ਜਾਂਦੇ ਨੇ, ਪਿਛਲੇ ਦਿਨ ਦੇ ਵੀ ਪਏ ਰਹਿੰਦੇ ਨੇ। ਫਿਰ ਮੈਨੂੰ ਐਂ ਹੁੰਦਾ ਸੇਮ ਡੇ ਖਤਮ ਕਰਦਾ। ਹਾਂ, ਕਦੇ ਕਦੇ ਨਹੀਂ ਹੁੰਦੀ, ਇੱਕ ਦਿਨ ਦੀ ਮੈਂ ਕਦੇ ਪੈਂਡਿੰਗ ਵੀ ਛੱਡ ਦਿੰਦੀ, ਕਦੇ ਨਾ ਹੋਣ, ਹੈ ਨਾ, ਕੰਮ ਤੋਂ ਕੋਈ ਦੁੱਖ ਦਾ ਸੁੱਖ ਦਾ ਕਿਤੇ ਆਉਣਾ ਜਾਣਾ, ਫਿਰ ਇੱਕ ਅੱਧਾ ਦਿਨ ਲੇਟ ਵੀ ਹੋ ਜਾਂਦੇ ਨੇ। ਪਰ ਕੋਸ਼ਿਸ਼ ਮੇਰੀ ਇਹੀ ਹੁੰਦੀ ਹੈ ਕਿ ਸੇਮ ਡੇ ਜਿਸ ਦਿਨ ਵਾਸ਼ ਕੀਤੇ ਨੇ ਮੈਂ ਪ੍ਰੈਸ ਕਰਕੇ ਵੀ ਉਸੇ ਦਿਨ ਹੀ ਮੈਂ ਰੱਖਦਾ। ਇੱਕ ਤਾਂ ਪਏ ਵੀ ਦੇਖੋ ਕੱਪੜੇ ਜਗ੍ਹਾ ਰੋਕਦੇ ਨੇ, ਉਹ ਆਪਾਂ ਨੂੰ ਇੱਕ ਕਲਟਰ ਜਿਹਾ ਲੱਗਦਾ ਪਿਆ ਹੈ ਨਾ ਵੀ ਇੱਥੇ ਕੁਛ ਖਿਲਰਿਆ ਜਿਹਾ ਪਿਆ, ਅਤੇ ਇਹ ਵੀ ਹੁੰਦਾ ਅਤੇ ਆਪਦਾ ਕੰਮ ਵੀ ਦੇਖੋ ਖਤਮ ਹੋ ਜਾਂਦਾ। ਫਿਰ ਕੱਪੜੇ ਜਿਹੜੇ ਪ੍ਰੈਸ ਕਰਨੇ ਕਰਨੇ ਨੈਕਸਟ ਡੇ ਵੀ ਕਰਨੇ ਨੇ, ਫਿਰ ਕੋਸ਼ਿਸ਼ ਮੇਰੀ ਹੁੰਦੀ ਸੇਮ ਡੇ ਮੈਂ ਕਰਕੇ ਰੱਖਦਾ। ਸੋ ਲੰਚ ਤੋਂ ਬਾਅਦ ਮੈਂ ਲੱਗ ਗਈ ਸੀ ਕੱਪੜੇ ਪ੍ਰੈਸ ਕਰਨ। ਰੈਸਟ ਮੈਂ ਆਪਦਾ ਲੰਚ ਟਾਈਮ ਤੋਂ ਪਹਿਲਾਂ ਕਰ ਲੈਂਦੀ ਜਿਹੜਾ ਕਰਨਾ ਹੁੰਦਾ, ਫਿਰ ਉਸ ਤੋਂ ਬਾਅਦ ਮੈਨੂੰ ਵੀ ਪੈਣਾ ਔਖਾ ਲੱਗਦਾ, ਕਿਉਂਕਿ ਖਾਣਾ ਖਾ ਕੇ ਵੈਸੇ ਲੇਟਣਾ ਔਖਾ। ਇੱਕ ਮੇਰੀ ਆਦਤ ਨਹੀਂ ਮੈਂ ਖਾਣਾ ਖਾ ਕੇ ਲੇਟਾਂ, ਹੁੰਦਾ ਕੁਛ ਨਾ ਕੁਛ ਮੈਂ ਕੰਮ ਕਰ ਲੈਂਦੀ। ਕਈ ਵਾਰ ਮੇਰੀ ਕੋਈ ਵੀਡੀਓ ਦਾ ਕੰਮ ਹੁੰਦਾ ਐਡੀਟਿੰਗ ਦਾ, ਉਹ ਵੀ ਮੈਂ ਕੰਪਲੀਟ ਕਰਕੇ ਰੱਖ ਲੈਂਦੀ ਹੁੰਦੀ ਹਾਂ। ਕੱਪੜੇ ਪ੍ਰੈਸ ਕਰਨੇ ਨੇ, ਕੋਈ ਪਾਠ ਕਰਨਾ, ਪਾਠ ਮੋਰਨਿੰਗ 'ਚ ਵੀ ਮੈਂ ਕਰ ਲੈਂਦੀ। ਕਈ ਵਾਰ ਮੋਰਨਿੰਗ 'ਚ ਇਹ ਹੁੰਦਾ ਕਈ ਵਾਰ ਫੋਨ ਆ ਜਾਂਦਾ ਕਿਸੇ ਨਾ ਕਿਸੇ ਦਾ ਨਾ, ਜਾਂ ਕੋਈ ਬੱਚਿਆਂ ਦਾ ਫੋਨ ਆ ਗਿਆ, ਫਿਰ ਮੈਂ ਉੱਧਰ ਬਿਜ਼ੀ ਹੋ ਗਈ, ਫਿਰ ਕਈ ਵਾਰ ਪਾਠ ਵੀ ਮੇਰਾ ਲੇਟ ਹੋ ਜਾਂਦਾ। ਕਈ ਵਾਰ ਪਾਠ ਰਹਿੰਦਾ ਹੁੰਦਾ, ਮੈਂ ਪਾਠ ਵੀ ਕਰ ਲੈਂਦੀ ਲੰਚ ਤੋਂ ਬਾਅਦ, ਇੱਦਾਂ ਬਿਜ਼ੀ ਹੋ ਜਾਂਦੀ ਕੰਮਾਂ ਵਿੱਚ।
ਲੋ ਜੀ, ਟਾਈਮ ਹੋ ਗਿਆ 2:45 ਦਾ ਤੇ ਅੱਜ ਮੇਰੇ ਅੰਦਰ ਕੁਕਿੰਗ ਵਾਲਾ ਕੀੜਾ ਜਾਗ ਪਿਆ। ਬਹੁਤ ਕੁਕਿੰਗ ਕਰਦੀ ਜੋ ਬੱਚੇ ਇੱਥੇ ਸੀ, ਮੈਂ ਬਹੁਤ ਬਹੁਤ ਕੁਕਿੰਗ ਕਰਦੀ ਸੀ, ਬਹੁਤ ਜ਼ਿਆਦਾ। ਹੁਣ ਦਵਿੰਦਰ ਵੀ ਮੈਨੂੰ ਕਹਿੰਦੇ ਨੇ, ਕਹਿੰਦੇ ਅੱਗੇ ਇੰਨਾ ਕੁਛ ਬਣਾਉਂਦੀ, ਹੁਣ ਤੂੰ ਕੁਛ ਨਹੀਂ ਬਣਾਉਂਦੀ ਹੈਗੀ, ਬਸ ਮੈਨੂੰ ਇਕੱਲੀ ਰੋਟੀ ਰੋਟੀ ਦੇ ਦਿੰਦੀ, ਕੁਛ ਨਹੀਂ ਮੈਨੂੰ ਬਣਾ ਕੇ ਦਿੰਦੀ ਹੈਗੀ। ਮੇਰੇ ਫੋਨ ਤੇ ਮੈਸੇਜ ਆ ਰਹੇ ਨੇ। ਲੋ ਜੀ, ਮੈਂ ਅੱਜ ਬਣਾ ਰਹੀ ਹਾਂ ਮਟਰੀ। ਮੈਦਾ ਲਿਆ ਮੈਂ, ਅੱਧਾ ਕਿਲੋ ਮੈਦਾ ਹੋ ਗਿਆ। ਇਹਦੇ ਵਿੱਚ ਪਾ ਲਈ ਅਜਵੈਣ ਕ੍ਰਸ਼ ਕਰਕੇ ਪਾ ਲੈਣਾ ਆਪਾਂ ਇਹਦੇ ਵਿੱਚ ਨਮਕ। ਅਜਵੈਣ ਕ੍ਰਸ਼ ਕਰਕੇ ਪਾਈ, ਨਮਕ ਨਹੀਂ ਕ੍ਰਸ਼ ਕਰਨਾ। ਥੋੜ੍ਹਾ ਜਿਹਾ ਪਾ ਲੈਣਾ ਨਮਕ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਮੋਨ। ਦੇਸੀ ਘਿਓ ਦਾ ਮੋਨ ਪਾ ਰਹੀ ਹਾਂ ਮੈਂ, ਰਿਫਾਈਨਡ ਦਾ ਵੀ ਤੁਸੀਂ ਪਾ ਸਕਦੇ ਹੋ, ਮੈਂ ਦੇਸੀ ਦਾ ਹੀ ਪਾਉਣੀ ਹੁੰਦੀ ਹਾਂ। ਘੱਟ ਲੱਗੂ ਫੇਰ ਪਾ ਲਾਂਗੇ, ਮੈਨੂੰ ਲੱਗਦਾ ਬਹੁਤ ਹੋਊਗਾ। ਹੁਣ ਆਪਾਂ ਮੋਨ ਨੂੰ ਸਾਰੇ ਨੂੰ ਅੱਛੀ ਤਰ੍ਹਾਂ ਮਸਲ ਲੈਣਾ, ਜਿਹੜਾ ਆਪਾਂ ਘਿਓ ਪਾਇਆ ਨਾ ਦੇਸੀ ਇਹਦੇ ਵਿੱਚ। ਰਿਫਾਈਨਡ ਆਇਲ ਵੀ ਪਾ ਸਕਦੇ ਆਪਾਂ, ਪਰ ਸਰੋਂ ਦਾ ਤੇਲ ਨਾ ਪਾਇਓ, ਜਾਂ ਰਿਫਾਈਨਡ ਆਇਲ ਜਾਂ ਦੇਸੀ ਘਿਓ। ਜਦੋਂ ਆਪਾਂ ਇਹਦੇ ਵਿੱਚ ਮੋਨ ਮਿਕਸ ਕਰ ਲਿਆ, ਯਾਨੀ ਕਿ ਘਿਓ ਮਿਕਸ ਕਰ ਲਿਆ, ਫਿਰ ਆਪਾਂ ਇਹ ਦੇਖਣਾ ਬਸ, ਇਹ ਆਪਾਂ ਮੁੱਠੀ ਬੰਦ ਕਰਕੇ ਦੇਖਣੀ ਆ, ਜੇ ਇੱਦਾਂ ਲੱਡੂ ਬਣ ਰਿਹਾ, ਬਾਈਂਡ ਹੋ ਰਿਹਾ ਆਟਾ, ਹਨਾ, ਦੇਖੋ ਫਿਰ ਤਾਂ ਆਪਣਾ ਮੋਨ ਪਰਫੈਕਟ ਆ। ਜੇ ਇਹ ਬਿਲਕੁਲ ਐਂ ਖਿੰਡ ਰਿਹਾ, ਇਕੱਠਾ ਨਹੀਂ ਹੋ ਰਿਹਾ, ਫਿਰ ਇਹ ਘੱਟ ਹੈ ਮੋਨ, ਤੁਹਾਡਾ ਮੋਨ ਹੋਰ ਪਾ ਕੇ ਦੁਬਾਰਾ ਫੇਰ ਮਸਲ ਲਓ। ਤੇ ਹੁਣ ਮੋਨ ਬਿਲਕੁਲ ਪਰਫੈਕਟ ਆ, ਪਰ ਮਿਕਸ ਇਹਨੂੰ ਅੱਛੀ ਤਰ੍ਹਾਂ ਕਰਨਾ ਸਾਰੇ ਆਟੇ ਵਿੱਚ ਨਾ, ਇੱਦਾਂ ਦੋਨਾਂ ਹੱਥਾਂ ਨਾਲ ਅੱਛੀ ਤਰ੍ਹਾਂ ਮਸਲ ਲਓ ਤਾਂ ਕਿ ਬਿਲਕੁਲ ਆਪਣਾ ਜਿਹੜਾ ਘਿਓ ਆ ਸਾਰੇ ਆਟੇ 'ਚ ਕੋਟ ਹੋ ਜਾਏ, ਮੈਦੇ ਵਿੱਚ ਕੋਟ ਹੋ ਜਾਏ। ਹੁਣ ਇਹ 'ਚ ਪਾਵਾਂਗੇ ਆਪਾਂ ਪਾਣੀ, ਪਾਣੀ ਨਾਲ ਇਹਨੂੰ ਗੁੰਨਾਂਗੇ, ਗੁੰਨ ਕੇ ਫਿਰ ਆਪਾਂ ਉਸ ਤੋਂ ਬਾਅਦ ਮਿਲਦੇ ਨਹੀਂ, ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜਾਂਦੀ ਹੈ।
ਆਟਾ ਆਪਾਂ ਗੁੰਨ ਲਿਆ ਅਤੇ ਮੈਂ ਪੇੜੇ ਵੀ ਕਰਕੇ ਰੱਖ ਲਏ। ਇਹ ਨਾ ਮਟਰੀ ਵਾਸਤੇ ਆਟਾ ਥੋੜ੍ਹਾ ਆਪਾਂ ਸਖਤ ਗੁੰਨਣਾ ਹੁੰਦਾ, ਜਿਵੇਂ ਆਪਾਂ ਨੋਰਮਲ ਰੋਟੀ ਵਾਸਤੇ ਗੁੰਨਦੇ ਹਾਂ ਉਸ ਤੋਂ ਸਖਤ ਆਟਾ ਗੁੰਨਦਾ ਇਹ। ਤੇ ਹੁਣ ਮੈਂ ਇਹਨਾਂ ਨੂੰ ਪੇੜੇ ਕਰਕੇ ਰੱਖ ਲਏ ਸੀ ਅਤੇ ਬੇਲਣਾ ਸ਼ੁਰੂ ਕਰਦੇ ਹਾਂ। ਸ਼ੈਲਫ 'ਤੇ ਬੇਲੂੰ because ਇਹ ਮੈਦਾ ਹੁੰਦਾ ਜਿਹੜਾ ਬਹੁਤ ਸਟ੍ਰੈਚ ਹੁੰਦਾ, ਵੱਧਦਾ ਬਹੁਤ, ਅਤੇ ਚੱਕਾਂਗੇ ਤਾਂ ਵੀ ਰੋਟੀ ਇਕੱਠੀ ਹੋ ਜੂ, ਫੇਰ ਬੇਲਾਂਗੇ, ਚੱਕਾਂਗੇ ਫੇਰ ਇਕੱਠੀ ਹੋ ਜੂ। ਇਸ ਕਰਕੇ ਮੈਂ ਇਹਨੂੰ ਚੱਕਦੀ ਨਹੀਂ ਹੈਗੀ, ਚੱਕਾਂਗੇ ਤਾਂ ਇਕੱਠੀ ਹੋ ਜਾਂਦੀ ਆ, ਮੈਦਾ ਹੁੰਦਾ। ਇਸ ਕਰਕੇ ਮੈਂ ਇਹਨੂੰ ਸ਼ੈਲਫ 'ਤੇ ਇੱਦਾਂ ਰੱਖ ਕੇ ਬੇਲਦੀ ਹੁੰਦੀ ਹਾਂ, ਚੱਕਦੀ ਨਹੀਂ ਹੈਗੀ ਵਾਰੀ ਵਾਰੀ, ਜਿਵੇਂ ਆਪਾਂ ਰੋਟੀ ਉਲਟਾ ਪਲਟਾ ਕੇ ਬੇਲਦੇ ਉਸ ਤਰ੍ਹਾਂ ਨਹੀਂ। ਬੇਲ ਕੇ ਫੋਕ ਨਾਲ ਇਹਨੂੰ ਪ੍ਰਿਕ ਕਰ ਲਾਂਗੇ, ਗਲੀਆਂ ਕਰ ਲਾਂਗੇ ਫੋਕ ਨਾਲ, ਤਾਂ ਕਿ ਇਹ ਗੋਲ ਗੋਲ ਗੱਪੇ ਵਾਂਗੂ ਫੁੱਲੇ ਨਾ। ਜੇ ਤੁਸੀਂ ਫੁੱਲਵੀਂ ਚਾਹੁੰਦੇ ਤਾਂ ਹੋਲਸ ਨਾ ਕਰੋ, ਹੈ ਨਾ। ਅਤੇ ਮੈਂ ਫੁੱਲਵੀਂ ਨਹੀਂ ਪਸੰਦ ਕਰਦੀ ਉਹਦੇ ਵਿੱਚ, ਪਾਪੜੀ ਵਿੱਚ, ਫਿਰ ਉਹ ਊਂ ਭੁਰੀ ਜਿਹੀ ਜਾਂਦੀ ਹੈਗੀ। ਅਤੇ ਮੈਂ ਇਹਨੂੰ ਫੋਕ ਨਾਲ ਪ੍ਰਿਕ ਕਰਕੇ, ਗਲੀਆਂ ਕਰਕੇ ਇਹਦਾ ਚੌਰਸ ਕੱਟ ਲਿਆ। ਤੁਸੀਂ ਚਾਹੋ ਤਾਂ ਗੋਲ ਗੋਲ ਵੀ ਕੱਟ ਸਕਦੇ ਹੋ। ਚੌਰਸ ਮੈਂ ਤਾਂ ਕੱਟਦੀ ਹੁੰਦੀ ਕਿ ਇੱਕ ਤਾਂ ਕੰਮ ਜਲਦੀ ਹੋ ਜਾਂਦਾ, ਬਹੁਤ ਕੁਇੱਕ ਹੁੰਦਾ, ਸ਼ੋਰਟਕੱਟ ਮੈਥਡ ਆ ਮੇਰਾ ਇਹ ਪਾਪੜੀ ਬਣਾਉਣ ਦਾ। ਉਹ ਤੁਸੀਂ ਗੋਲ ਗੋਲ ਕੱਟ ਸਕਦੇ ਹੋ, ਉਹ 'ਚ ਕੀ ਹੁੰਦਾ ਗਾ, ਐਕਸਟਰਾ ਆਟਾ ਬਚਦਾ ਰੋਟੀ ਵਿੱਚੋਂ, ਫਿਰ ਨੈਕਸਟ ਪੇੜੇ ਚਲਾਉਂਦੇ ਹਾਂ ਨਾ, ਬਹੁਤ ਟਾਈਮ ਲੱਗਦਾ। ਪਰ ਮੈਨੂੰ ਫਿਰ ਇਹ ਇਕੱਲੀ ਜਾਣੀ ਨੂੰ ਥੋੜ੍ਹਾ ਜਿਹਾ ਮੈਨੂੰ ਈਜ਼ੀ ਲੱਗਦਾ ਵੀ ਚਲੋ ਸੌਖਾ ਤਰੀਕਾ ਇਹ ਵੀ ਚੌਰਸ ਕੱਟ ਲਓ, ਕਿਉਂਕਿ ਜੇ ਆਪਾਂ ਚਾਟ ਖਾਣੀ ਹੁੰਦੀ ਤਾਂ ਆਪਾਂ ਤੋੜ ਕੇ ਪੀਸ ਕਰਕੇ ਪਾਪੜੀ ਪਾਉਂਦੇ ਆਂਗੇ। ਪਤਲਾ ਬੇਲਣ ਨੂੰ ਜਿੰਨਾ ਪਤਲਾ ਬੇਲਾਂਗੇ ਉਨਾ ਵਧੀਆ ਕਰਿਸਪ ਬਣੂਗੀ। ਸੋ ਮੈਂ ਸਾਰੀਆਂ ਪਾਪੜੀਆਂ ਕੱਟ ਕੇ ਰੱਖ ਲਈਆਂ।
ਪਾਪੜੀਆਂ ਮੈਂ ਬੇਲ ਲਈਆਂ, ਪਰ ਮੇਰਾ ਹੋ ਗਿਆ ਬੁਰਾ ਹਾਲ ਗਰਮੀ ਨਾਲ। ਹੋ ਹੋ, ਮੈਂ ਤਾਂ ਪਸੀਨੋ ਪਸੀਨੀ ਹੋ ਗਈ। ਹਲੇ ਸਿਰਫ ਬੇਲੇ ਨੇ, ਫਰਾਈ ਹਲੇ ਕਰਨੀ ਹੈ। ਹੁਣ ਗੈਸ ਔਨ ਕੀਤਾ, ਪੱਖਾ ਬੰਦ ਕੀਤਾ ਤੇ ਮੈਂ ਕਰਦੀ ਹਾਂ ਫਰਾਈ। ਇੱਧਰ ਮੈਂ ਰਿਫਾਈਨਡ ਆਇਲ ਰੱਖ ਲਿਆ। ਰਿਫਾਈਨਡ ਆਇਲ 'ਚ ਮੈਂ ਫਰਾਈ ਕਰਦੀ ਹੁੰਦੀ। ਉਹ ਰਿਫਾਈਨਡ ਆਇਲ ਅਸੀਂ ਬਿਲਕੁਲ ਨਹੀਂ ਘਰੇ ਯੂਜ਼ ਕਰਦੇ, ਦੇਸੀ ਘਿਓ, ਸਰੋਂ ਤੇਲ। ਲੀਟਰ 2 ਲੀਟਰ ਰੱਖਦੇ ਹਾਂ, ਜਿਵੇਂ ਹੁਣ ਰਿਫਾਈਨਡ ਸੌਰੀ ਫਰਾਈ ਕਰਨ ਵਾਸਤੇ ਲੋੜ ਪੈ ਗਈ, ਉਹ ਉਸ ਪਰਪਸ ਲਈ ਰੱਖਦੇ ਹਾਂ। ਨਹੀਂ, ਰਿਫਾਈਨਡ ਆਇਲ ਸਾਡੇ ਘਰ ਨਹੀਂ ਆਉਂਦਾ, ਹੋਰ ਹੋਰ ਪਰਪਸ ਲਈ ਨਹੀਂ ਆਉਂਦਾ, ਬਸ ਫਰਾਈ ਕਰਨ ਵਾਸਤੇ। ਜਿਹੜਾ ਪੂਰੀਆਂ ਬਣਾਉਣੀ ਉਦੋਂ ਫਰਾਈ ਕਰਨਾ ਕੁਛ। ਚਿਮਨੀ ਕਰ ਲਈ ਔਨ, ਹੁਣ ਕਰਦੇ ਹਾਂ ਪਾਪੜੀ ਫਰਾਈ।
ਇੱਧਰ ਮੈਂ ਰੱਖ ਲਿਆ ਰਿਫਾਈਨਡ ਆਇਲ ਗਰਮ ਹੋਣ ਲਈ। ਪਹਿਲਾਂ ਮੈਂ ਇੱਕ ਪਾਪੜੀ ਪਾ ਪਾ ਕੇ ਨਾ ਚੈੱਕ ਕਰ ਲਿਆ ਸੀ, ਆਇਲ ਵੀ ਗਰਮ ਹੋ ਗਿਆ। ਹੁਣ ਇਹਦੇ ਵਿੱਚ ਪਾਉਣੇ ਕੱਟੀਆਂ ਹੋਈਆਂ ਪਾਪੜੀਆਂ। ਪਾਪੜੀਆਂ 'ਚ ਤੁਸੀਂ ਇਕੱਠਾ ਗੁੱਛਾ ਪਾ ਦਿਓ, ਜਦੋਂ ਆਇਲ ਵਿੱਚ ਆਪਾਂ ਪਾਤਾ ਨਾ, ਸਾਰੀਆਂ ਆਪਣੇ ਆਪ ਅਲੱਗ-ਅਲੱਗ ਹੋ ਜਾਂਦੀਆਂ ਨੇ, ਆਪਾਂ ਨੂੰ ਅਲੱਗ ਕਰਨ ਦੀ ਲੋੜ ਨਹੀਂ ਪੈਂਦੀ। ਬੇਲ ਕੇ ਤਾਂ ਮੈਂ ਅਲੱਗ-ਅਲੱਗ ਰੱਖੀਆਂ ਸੀ, ਪਰ ਫਿਰ ਵੀ ਜੁੜ ਜਾਂਦੀਆਂ ਨੇ। ਤੁਸੀਂ ਉਵੇਂ ਜਿਵੇਂ ਪਾ ਦਿਓ, ਜੋ ਆਪਾਂ ਤੇਲ 'ਚ ਪਾਤੀ ਨਾ ਫਰਾਈ ਕਰਨ ਲਈ, ਸਭ ਕੱਲੀ ਕੱਲੀਆਂ ਹੋ ਜਾਂਦੀਆਂ ਫਿਰ। ਇਹਦੇ ਵਿੱਚ ਮੈਂ ਝਾਰਨੀ ਇੱਕਦਮ ਨਹੀਂ ਪਹਿਲਾਂ ਸ਼ੁਰੂ 'ਚ ਮਾਰਦੀ ਹੁੰਦੀ, ਮੈਂ ਫੋਕ ਲੈ ਲੈਣੀ ਹੁੰਦੀ ਜਾਂ ਕੋਈ ਮੈਂ ਸਟੀਲ ਦੀ ਨਾਈਫ ਲੈ ਲੈਣੀ ਹੁੰਦੀ ਹਾਂ, ਉਹਦੇ ਨਾਲ ਇੱਦਾਂ ਹਲਕਾ ਹਲਕਾ ਹਿਲਾਈ ਜਾਂਦੀ ਹੁੰਦੀ ਹਾਂ ਤਾਂ ਕਿ ਆਪਣੀ ਪਾਪੜੀ ਵੀ ਖਰਾਬ ਨਾ ਹੋਵੇ, ਕਿਉਂਕਿ ਹਾਲੇ ਕੱਚੀ ਹੁੰਦੀ ਹੈ, ਹੌਲੀ ਹੌਲੀ ਫਰਾਈ ਹੁੰਦੀ ਹੈ ਇਹ। ਆਇਲ ਅੱਛਾ ਖਾਸਾ ਗਰਮ ਹੋਣਾ ਚਾਹੀਦਾ, ਫਿਰ ਵਧੀਆ ਕ੍ਰਿਸਪ ਬਣੂ, ਕਲਰ ਵੀ ਅੱਛਾ ਆਊਗਾ। ਜੇ ਆਪਾਂ ਆਇਲ ਠੰਡਾ ਰੱਖ ਲਿਆ ਫਿਰ ਅਸੀਂ ਨਾ ਤੇਲ ਸਾਰਾ ਇਹੀ ਪੀ ਜੂਗੀ। ਆਹ ਦੇਖੋ ਕਿੰਨਾ ਅੱਛਾ ਕਲਰ ਹੋਇਆ। ਜਿਵੇਂ ਜਿਵੇਂ ਠੰਡੀ ਹੋਊ ਥੋੜ੍ਹੀ ਹੋਰ ਡਾਰਕ ਹੋ ਜੂਗੀ, ਕਿਉਂਕਿ ਪੂਰੀ ਗਰਮ ਇਹ। ਅਤੇ ਕਪੂਰ ਹੋ ਗਿਆ ਫਰਾਈ, ਇਹਨੂੰ ਕੱਢ ਲਾਂਗੇ ਬਾਹਰ। ਕਲਰ ਬਹੁਤ ਅੱਛਾ ਆਇਆ, ਪਈ ਪਈ ਥੋੜ੍ਹੀ ਜਿਹੀ ਹੋਰ ਡਾਰਕ ਹੋ ਜੂਗੀ ਇਹ।
ਆਹ ਦੇਖੋ, ਕੱਲੀ ਕੱਲੀ ਹੋ ਗਈ ਸਾਰੇ। ਮੈਂ ਗੁੱਛਾ ਚੱਕ ਕੇ ਪਾਇਆ ਸੀ, ਪਰ ਜਦ ਆਪਾਂ ਤੇਲ 'ਚ ਪਾ ਦਿੰਦੇ ਤਾਂ ਫਿਰ ਕੱਲੀ ਕੱਲੀ ਹੋ ਜਾਂਦੀਆਂ ਨੇ। ਜੇ ਤੁਸੀਂ ਊਂ ਖਾਣ ਵਾਸਤੇ ਤੁਸੀਂ ਬਣਾਉਣੀ ਆ ਨਮਕੀਨ ਮੱਠੀਆਂ, ਤਾਂ ਤੁਸੀਂ ਗੋਲ ਕੱਟ ਲਿਓ, ਪਰ ਆਟਾ ਸੇਮ ਇਸੇ ਤਰੀਕੇ ਨਾਲ ਗੁੰਨ੍ਹਿਆ ਹੀ ਜਾਊਗਾ। ਤੁਸੀਂ ਕਿਸੇ ਵੀ ਗਲਾਸ ਨਾਲ, ਛੋਟੀ ਗਲਾਸੀ ਨਾਲ, ਕਿਸੇ ਢੱਕਣ ਨਾਲ ਗੋਲ ਸ਼ੇਪ ਦੇ ਲਿਓ। ਖਾਣ 'ਚ ਬਹੁਤ ਟੇਸਟੀ ਬਣਦੀ ਹੈ, ਬੁੱਲ੍ਹਾਂ ਨਾਲ ਹੀ ਭੁਰਦੀ ਹੈ, ਬਹੁਤ ਟੇਸਟੀ ਬਣਦੀ ਹੈ ਖਾਣ ਵਿੱਚ। ਸੋ ਅਗਲਾ ਪੂਰ ਵੀ ਮੈਂ ਪਾ ਦਿੰਦੀ ਹਾਂ। ਜਿਵੇਂ ਉਹ ਜੁੜ ਜਾਂਦੇ, ਮੈਂ ਉਵੇਂ ਗੁੱਛਾ ਪਾ ਦਿੰਦੀ। ਜੇ ਇਕੱਲੀ ਇਕੱਲੀ ਕਰਾਂਗੇ, ਟਾਈਮ ਵੀ ਬਹੁਤ ਲੱਗਦਾ ਹੈ ਨਾ, ਫਿਰ ਉਹ ਕੋਈ ਡਾਰਕ ਹੋ ਗਈ, ਕੋਈ ਲਾਈਟ ਹੋ ਗਈ। ਇਸ ਕਰਕੇ ਮੇਰੀ ਕੋਸ਼ਿਸ਼ ਹੁੰਦੀ ਜਿਵੇਂ ਜੋ ਗੁੱਛਾ ਜੁੜਿਆ ਪਿਆ ਤਾਂ ਮੈਂ ਉਵੇਂ ਜਿਵੇਂ ਹੀ ਪਾ ਦਿੰਦੀ ਹੈਗੀ। ਬਸ ਹਲਕਾ ਹਲਕਾ ਆਪਾਂ ਇਹਨੂੰ ਹਿਲਾਉਣਾ, ਬਹੁਤ ਜ਼ਿਆਦਾ ਤੇਜ਼ ਹੁਣੀ ਨਹੀਂ ਹਿਲਾਵਾਂਗੇ ਇੱਕਦਮ ਝਾਰਨੀ ਨਾਲ, ਕਿਉਂਕਿ ਹਾਲੇ ਕੱਚੀ ਆ ਨਾ। ਜਿਵੇਂ ਜਿਵੇਂ ਫਰਾਈ ਹੋਊਗੀ, ਉਵੇਂ ਉਵੇਂ ਸ਼ੇਪ ਫੜੂਗੀ ਫਿਰ ਇਹ। ਜਿਵੇਂ ਜਿਵੇਂ ਫਰਾਈ ਹੁੰਦੇ, ਕਲਰ ਦੇਖੋ ਕਿੰਨਾ ਸੋਹਣਾ ਹੁੰਦਾ ਜਾਂਦਾ ਇਹਦਾ, ਖਾਣ ਵਿੱਚ ਇੰਨੀ ਟੇਸਟੀ ਲੱਗਦੀ। ਇੱਕ ਵਾਰ ਪਾਪੜੀ ਤੁਸੀਂ ਬਣਾ ਕੇ ਏਅਰ ਟਾਈਟ ਕੰਟੇਨਰ ਵਿੱਚ ਸਟੋਰ ਕਰ ਲਓ, ਕਾਫੀ ਦਿਨ ਚੱਲ ਜਾਂਦੀ ਹੈ, ਖਰਾਬ ਬਿਲਕੁਲ ਨਹੀਂ ਹੁੰਦੀ। ਬਸ ਇਹਨੂੰ ਤੁਸੀਂ ਹਵਾ ਨਾ ਲੱਗਣ ਦਿਓ, ਜੇ ਸਲਾਬੀ ਗਈ ਫੇਰ ਨਹੀਂ ਕਿਸੇ ਕੰਮ ਦੀ ਹੈਗੀ। ਜੇ ਫਰੈਸ਼ ਤੁਸੀਂ ਰੱਖ ਲਓਗੇ ਏਅਰ ਟਾਈਟ ਕੰਟੇਨਰ ਵੀ ਡੱਬੇ ਵਿੱਚ ਸੰਭਾਲ ਕੇ, ਫਿਰ ਇਹ ਫਰੈਸ਼ ਬਣੀ ਰਹੂਗੀ। ਜਦੋਂ ਮਰਜ਼ੀ ਦਿਲ ਕਰੂ ਚਾਟ ਬਣਾਓ, ਘਰੇ ਕੋਈ ਗੈਸਟ ਆ ਗਏ, ਚਾਟ ਬਣਾ ਕੇ ਤੁਸੀਂ ਦਿਓ। ਵੈਸੇ ਘਰੇ ਬਣਾਈ ਹੋਈ ਚਾਟ ਸਾਡੀ ਫੈਮਿਲੀ ਵਿੱਚ ਬਹੁਤ ਪਸੰਦ ਕਰਦੇ ਨੇ, ਬਾਜ਼ਾਰ ਵਾਲੀ ਉਨੀ ਪਸੰਦ ਨਹੀਂ ਕਰਦੇ ਦਵਿੰਦਰ, ਜਿੰਨੀ ਘਰੇ ਬਣਾਈ ਹੋਈ ਪਸੰਦ ਕਰਦੇ ਨੇ। ਪਾਪੜੀ ਆਪਣੀ ਸਾਰੀ ਬਣ ਕੇ ਤਿਆਰ ਆ, ਫਰਾਈ ਕਰ ਲਈ ਮੈਂ ਅਤੇ ਬਹੁਤ ਜ਼ਿਆਦਾ ਕ੍ਰਿਸਪ ਬਣੀ ਹੈਗੀ, ਬਿਲਕੁਲ ਭੁਰਦੀ ਹੈਗੀ ਜਮਾਂ ਐਨ, ਜਿਵੇਂ ਆਪਾਂ ਕਹਿੰਦੇ ਹੁੰਦੇ ਨਾ ਬੁੱਲ੍ਹਾਂ ਨਾਲ ਭੁਰਦੀ ਆ, ਉਵੇਂ ਜਿਵੇਂ ਪੂਰੀ ਭੁਰਦੀ ਆ। ਦੇਖੋ, ਪੂਰੀ ਕ੍ਰਿਸਪ ਬਣੀ ਹੈ। ਠੰਡੀ ਹੋ ਗਈ ਹਲਕੀ ਜਿਹੀ, ਫਿਰ ਮੈਂ ਡੱਬੇ ਵਿੱਚ ਇਹਨੂੰ ਸਟੋਰ ਕਰ ਲਾਂਗੀ, ਹਾਲੇ ਗਰਮ ਹੈ।
4 ਵੱਜ ਗਏ ਤੇ 2:45 ਮੈਂ ਲੱਗੀ ਸੀ ਪਾਪੜੀ ਬਣਾਉਣ, ਘੰਟਾ ਸਵਾ ਘੰਟਾ ਮੈਨੂੰ ਲੱਗ ਗਿਆ। ਚਾਹ ਵੀ ਮੈਂ ਆਪਣੀ ਲੈ ਕੇ ਆਈ ਹਾਂ ਕਰਕੇ, ਹੁਣ ਚਾਹ ਪੀਣੀ ਆ। ਏਸੀ ਲਗਾਇਆ ਥੋੜ੍ਹਾ ਜਿਹਾ, ਮੈਂ ਕਿਹਾ ਕਰ ਲਾਂ ਪਸੀਨਾ ਵਗੈਰਾ ਸੁਕਾ ਲਾਂ, ਆਰਾਮ ਆ ਜਾਵੇ ਏਸੀ 'ਚ ਬਹਿ ਕੇ। ਦਮ ਜਿਹਾ ਲੈ ਕੇ ਫਿਰ ਮੈਂ ਕਿਚਨ 'ਚ ਜਾਂਦੀ ਹਾਂ, ਭਾਂਡੇ ਭੂੰਡੇ ਮਾਂਜਦੇ ਨਾਲ ਸ਼ਾਮ ਦਾ ਖਾਣਾ ਦਾਣਾ ਕਰਦੇ ਹਾਂ, ਦੁੱਧ ਵਾਲਾ ਪਤੀਲਾ ਖਾਲੀ ਕਰਦੀ ਹਾਂ। ਖਾਣਾ ਬਣਾਉਣਾ ਕਿਚਨ 'ਚ ਔਖਾ ਨਹੀਂ ਲੱਗਦਾ। ਆਹ ਜਿਵੇਂ ਹੁਣ ਘੰਟਾ ਲੱਗ ਗਿਆ, ਇੰਨੀ ਗਰਮੀ, ਮੈਂ ਗਰਮੋ ਗਰਮੀ ਹੋ ਗਈ, ਇੰਨਾ ਪਸੀਨਾ ਆਇਆ ਨਾ ਤਾਂ ਬੰਦਾ ਛੱਡ ਕੇ ਉਰਾਂ ਪਰਾਂ ਜਾ ਕੇ ਹਵਾ ਲੈ ਸਕਦਾ ਹੈ। ਬਹੁਤ ਗਰਮੀ ਹੈ ਨਾ, ਫਿਰ ਗੈਸ 'ਤੇ ਕੋਈ ਚੀਜ਼ ਰੱਖੇ ਤਾਂ ਉੱਪਰ ਆਪਾਂ ਨੂੰ ਖੜ੍ਹਨਾ ਪੈਂਦਾ। ਦਵਿੰਦਰ ਕਿੱਦੇ ਦਾ ਕਹਿ ਰਹੀ ਸੀ ਮੈਂ ਪਾਪੜੀ ਖਾਣੀ ਹੈ, ਪਾਪੜੀ ਖਾਣੀ ਹੈ। ਕਹਿੰਦੇ ਮੈਨੂੰ ਤਾਂ ਤੇਰੇ ਹੱਥ ਦੀ ਪਾਪੜੀ ਵਧੀਆ ਲੱਗਦੀ ਹੈ, ਮੈਨੂੰ ਨਹੀਂ ਬਾਜ਼ਾਰ ਵਾਲੀ ਵਧੀਆ ਲੱਗਦੀ। ਆਹ 2-3 ਦਿਨ ਹੋ ਗਏ ਮਾਨਸਾ ਖਾਧੀ ਸੀ ਪਾਪੜੀ, ਦਹੀਂ ਇੰਨੀ ਜ਼ਿਆਦਾ ਮਿੱਠੀ ਹੁੰਦੀ ਆ, ਉਹਦੇ ਵਿੱਚ ਪਤਾ ਨਹੀਂ ਕੀ ਮਸਾਲੇ ਮਸੂਲੇ ਕੀ ਪਾਉਂਦੇ ਨੇ, ਬਹੁਤ ਜ਼ਿਆਦਾ ਮਸਾਲੇ ਪਾਉਂਦੇ ਨੇ, ਸਵਾਦ ਨਹੀਂ ਲੱਗਦੀ ਹੈਗੀ। ਫਿਰ ਕਹਿੰਦੇ ਨੇ ਮੈਨੂੰ ਤਾਂ ਘਰ ਵਾਲੀ ਪਾਪੜੀ ਸਵਾਦ ਲੱਗਦੀ, ਵੀ ਹੁਣ ਤੂੰ ਪਾਪੜੀ ਬਣਾ ਕੇ ਦੇ, ਬਹੁਤ ਟਾਈਮ ਹੋ ਗਿਆ ਬਣਾਈ ਨਹੀਂ ਹੈਗੀ। ਮੈਂ ਕਿਹਾ ਚਲੋ ਬਣਾ ਕੇ ਰੱਖ ਲੈਂਦੇ ਹਾਂ। ਐਂ ਹੁੰਦਾ ਕਿ ਪਾਪੜੀ ਇੱਕ ਵਾਰ ਬਣ ਜੇ, ਡੱਬੇ 'ਚ ਪਾ ਕੇ ਸਟੋਰ ਕਰ ਲਓ, ਫਿਰ ਤੁਸੀਂ ਜਦੋਂ ਵੀ ਖਾਣੀ ਦਹੀਂ ਆਪਣੇ ਘਰੇ ਪਈ ਹੁੰਦੀ ਆ, ਆਲੂ ਬੋਇਲ ਕਰਨੇ ਨੇ, ਆਲੂ ਬੋਇਲ ਕਰਕੇ ਰੱਖ ਲਓ, 2-3 ਦਿਨ ਖਰਾਬ ਨਹੀਂ ਹੁੰਦੇ ਹੈ ਨਾ। ਮਸਾਲਾ ਬਣਾ ਲਓ, ਚਟਨੀਆਂ ਫਰਿੱਜ ਵਿੱਚ ਰੱਖ ਲਓ ਬਣਾ ਕੇ, ਫਿਰ ਫਟਾਫਟ ਤੁਸੀਂ ਪਾਪੜੀ ਪਾਓ, ਦਹੀਂ ਪਾਓ, ਸਾਰੇ ਮਸਾਲੇ ਪਾਓ, ਚਲ ਜੀ ਪਾਪੜੀ ਤਿਆਰ ਆ। ਫਿਰ ਔਖੀ ਨਹੀਂ ਲੱਗਦੀ। ਇੱਕ ਵਾਰ ਪਾਪੜੀ ਬਣਾ ਕੇ ਰੱਖ ਲਓ, ਫਿਰ ਜਦੋਂ ਮਰਜ਼ੀ ਕੋਈ ਕਹਿ ਦੇ ਵੀ ਖਾਣੀ ਆ, ਉਹਦੀ ਆਪਾਂ ਸਰਵ ਕਰ ਸਕਦੇ ਹਾਂ ਜੀ। ਚਾਹ ਪੀ ਲਈਏ, ਗਰਮੀ ਗਰਮੀ ਹੋਈ ਆਈ ਆ, ਪਰ ਫਿਰ ਵੀ ਚਾਹ ਬਿਨਾਂ ਸਬਰ ਨਹੀਂ ਆਉਂਦਾ। 4 ਵੱਜ ਗਏ, ਹੁਣ ਚਾਹ ਦਾ ਟਾਈਮ ਹੋ ਗਿਆ, ਚਾਹ ਪੀਂਦੇ। ਚਾਹ ਬਿਨਾਂ ਸਬਰ ਨਹੀਂ ਆਉਂਦਾ, ਚਾਹੇ ਗਰਮੀ ਆ ਚਾਹੇ ਠੰਡ ਆ, ਹੈ ਨਾ, ਚਾਹ ਤਾਂ ਆਪਦੇ ਟਾਈਮ 'ਤੇ ਚਾਹੀਦੀ ਚਾਹੀਦੀ ਹੈ।
ਪਾਪੜੀ ਹੋ ਗਈ ਠੰਡੀ, ਹੁਣ ਮੈਂ ਕਿਹਾ ਡੱਬੇ ਵਿੱਚ ਪਾ ਲਾਂ ਇਸ ਤੋਂ ਪਹਿਲਾਂ ਕਿ ਇਹ ਸਲਾਬੀ ਜਾਵੇ। ਮੌਸਮ ਵੀ ਇਹੋ ਜਿਹਾ ਨਾ ਵੀ ਜ਼ਿਆਦਾ ਟਾਈਮ ਆਪਾਂ ਹਵਾ ਛੱਡਾਂਗੇ ਸਲਾਬੀ ਜਾਊਗੀ। ਠੰਡੀ ਹੋ ਗਈ ਸੀ ਤੇ ਇਹਨੂੰ ਪਾਉਂਦੇ ਕੰਟੇਨਰ ਵਿੱਚ, ਫਿਰ ਕੱਲ੍ਹ ਨੂੰ ਕਰਾਂਗੇ ਇੰਜੋਏ ਚਾਟ ਪਾਪੜੀ। ਬਸ ਹਰੀ ਚਟਨੀ ਮੈਂ ਬਣਾਉਣੀ, ਇਮਲੀ ਵਾਲੀ ਚਟਨੀ ਮੇਰੇ ਕੋਲ ਪਈ ਆ ਫਰਿੱਜ ਵਿੱਚ, ਹਰੀ ਚਟਨੀ ਬਣਾਉਂਗੀ ਧਨੀਏ ਪੁਦੀਨੇ ਦੀ। ਧਨੀਆ ਜੇ ਮਿਲ ਗਿਆ ਕਿਤੇ ਧਨੀਆ, ਕਿਉਂਕਿ ਹੁਣ ਹੁੰਦਾ ਨਹੀਂ, ਬਾਜ਼ਾਰੋਂ ਲਿਆਉਣਾ ਪਊ, ਜੇ ਮਿਲ ਗਿਆ ਕਿਤੇ ਹਰੀ ਚਟਨੀ ਬਣੂਗੀ, ਦੇਖਦੇ ਫਿਰ। ਅਤੇ ਹੁਣ ਮੈਂ ਸ਼ੱਕਰ ਪਾ ਰਹੀ ਸੀ ਡੱਬੇ ਵਿੱਚ, ਜਿਹੜਾ ਕਿਚਨ 'ਚ ਮੇਰੇ ਕੋਲ ਸ਼ੱਕਰ ਵਾਲਾ ਡੱਬਾ ਹੁੰਦਾ ਨਾ, ਮੈਂ ਉਹ ਖਾਲੀ ਹੋ ਗਿਆ ਸੀ, ਹੁਣ ਮੈਂ ਵਾਸ਼ ਕੀਤਾ ਸੀ ਕੱਲ੍ਹ। ਵਾਸ਼ ਕਰਕੇ ਸੁਕਾ ਕੇ ਇਹਦੇ ਵਿੱਚ ਪਾ ਰਹੀ ਹਾਂ ਸ਼ੱਕਰ। ਜਿਹੜਾ ਵੱਡਾ ਡੱਬਾ ਜਿਹਦੇ ਵਿੱਚੋਂ ਕੱਢ ਰਹੀ ਹਾਂ ਉਹ ਪੈਂਟਰੀ ਵਿੱਚ ਹੁੰਦਾ, ਇੱਥੇ ਉਹ ਡਰੋਰ 'ਚ ਆਉਂਦਾ ਨਹੀਂ ਗਾ, ਵੱਡਾ ਲੰਬਾ ਡੱਬਾ ਕਾਫੀ। ਫਿਰ ਮੈਂ ਸ਼ੱਕਰ ਵਾਸਤੇ ਲਗਾਇਆ ਹੋਇਆ ਜਾਰ, ਇਹਦੇ ਵਿੱਚ ਸ਼ੱਕਰ ਪਾ ਰਹੀ ਹਾਂ ਅਤੇ ਡਰੋਰ ਵਿੱਚ ਇਹ ਟਿਕ ਜਾਂਦਾ ਜਿੱਥੇ ਮੇਰੇ ਮਸਾਲਿਆਂ ਵਾਲੀਆਂ ਬੋਟਲਸ ਪਈਆਂ ਨੇ। ਫਿਰ ਇੱਥੇ ਕੋਲੋਂ ਯੂਜ਼ ਕਰਨੀ ਈਜ਼ੀ ਰਹਿੰਦੀ ਹੈ, ਆਪਾਂ ਚਮਚਾ ਦੋ ਚਮਚੇ ਸ਼ੱਕਰ ਕਿਸੇ ਵੀ ਪਰਪਸ ਲਈ ਚਾਹੀਦੀ ਹੁੰਦੀ ਤਾਂ ਈਜ਼ੀਲੀ ਚੱਕੀ ਜਾਂਦੀ ਹੈ। ਜਦੋਂ ਖਤਮ ਹੁੰਦੀ ਸ਼ੱਕਰ ਫਿਰ ਮੈਂ ਧੋ ਕੇ ਭਰਦੀ ਹੁੰਦੀ ਹਾਂ ਡੱਬਾ ਨੈਕਸਟ ਟਾਈਮ। ਦੂਜਾ ਡੱਬਾ ਰੱਖਿਆ ਹੋਊਗੀ ਪੈਂਟਰੀ ਵਿੱਚ ਅਤੇ ਆਹ ਵਾਲਾ ਛੋਟਾ ਵਾਲਾ ਰੱਖ ਲੂੰਗੀ ਇੱਥੇ ਡਰੋਰ ਵਿੱਚ। ਇੱਧਰ ਮੈਂ ਕਿਚਨ ਵਾਲੇ ਟੋਵਲ ਧੋ ਕੇ ਪਾਤੇ ਸੀ, ਹੱਥ ਸਾਫ਼ ਕਰਨ ਵਾਲੇ ਟੋਵਲ, ਭਾਂਡੇ ਸਾਫ਼ ਕਰਨ ਵਾਲੇ ਟੋਵਲ ਅਤੇ ਇੱਕ ਚੱਕਲੇ ਵੇਲਣੇ ਵਾਲਾ ਜਿਹੜਾ ਮੈਂ ਨੀਚੇ ਕੱਪੜਾ ਵਿਛਾਉਂਦੀ ਨਾ ਰੋਟੀ ਬਣਾਉਣ ਲੱਗੀ ਚੱਕਲੇ ਦੇ ਨੀਚੇ, ਉਹ ਵਾਲਾ ਕੱਪੜਾ ਉਹ ਵੀ ਧੋਤਾ ਸੀਗਾ। ਫਿਰ ਇਕੱਠੇ ਹੀ ਧੋਤੇ ਜਾਂਦੇ ਨੇ ਇੱਕ ਦਿਨ, ਬਸ ਇੱਕ ਦਿਨ ਪੌਣੇ ਧੋਊਂਗੀ, ਜਿਸ ਦਿਨ ਪੰਜ ਛੇ ਪੌਣੇ ਇਕੱਠੇ ਹੋ ਗਏ ਫਿਰ ਇੱਕ ਦਿਨ ਇਕੱਠੇ ਉਹ ਧੋਣੀ ਹੁੰਦੀ ਆ। ਇਹ ਵੀ ਮੈਂ ਧੋ ਕੇ ਸੁੱਕਣੇ ਪਾਤੇ ਸੀ। ਨਿੱਕੇ ਨਿੱਕੇ ਜਿਹੇ ਕੰਮ ਘਰਾਂ ਵਿੱਚ ਕਿੰਨੇ ਹੀ ਕਰ ਲਓ, ਮੁੱਕਦੇ ਹੀ ਨਹੀਂ ਗੇ। ਇੱਧਰ ਮੈਂ ਖਿਚੜੀ ਲਈ ਕੱਢਿਆ ਸੀਗਾ ਸਮਾਨ, ਹਰੀ ਮੂੰਗੀ ਦਾਲ, ਦਲੀ ਹੋਈ ਦਾਲ ਅਤੇ ਚਾਵਲ ਖਿਚੜੀ ਵਾਲੇ, ਸੋਆ ਚੰਕਸ ਸੋਆਬੀਨ ਦੀਆਂ ਬੜੀਆਂ, ਓਟਸ ਅਤੇ ਮਟਰ। ਅੱਜ ਸਾਰਿਆਂ ਲਈ ਖਿਚੜੀ ਬਣੂਗੀ ਡਿਨਰ ਵਿੱਚ ਅਤੇ ਸਾਰਿਆਂ ਲਈ ਮੈਂ ਬਣਾਊਂ ਖਿਚੜੀ। ਲੱਗਦਾ ਸਮਾਨ ਥੋੜ੍ਹਾ ਜਿਹਾ, ਪਰ ਜਦੋਂ ਬਣ ਗਈ ਨਾ ਖਿਚੜੀ ਫਿਰ ਕਾਫੀ ਜ਼ਿਆਦਾ ਇਹ ਫੁੱਲ ਜਾਂਦੀ ਹੈਗੀ, ਕਿਉਂਕਿ ਮੈਂ ਥੋੜ੍ਹੀ ਪਤਲੀ ਰੱਖਦੀ, ਬਾਕੀ ਚੋਪਿੰਗ ਰਹਿ ਗਈ, ਮੈਂ ਪਿਆਜ਼ ਉਹਦੀ ਚੋਪ ਕਰ ਲੂੰਗੀ। ਅਤੇ ਹੁਣ ਸੀ ਡਿਨਰ ਟਾਈਮ ਖਿਚੜੀ ਬਣ ਕੇ ਤਿਆਰ ਆ। ਬਹੁਤ ਜ਼ਿਆਦਾ ਯੰਮੀ, ਬਹੁਤ ਟੇਸਟੀ ਲੱਗਦੀ ਖਿਚੜੀ, ਹੈਲਦੀ ਵੀ ਹੁੰਦੀ ਹੈ। ਰਾਤ ਨੂੰ ਜੇ ਆਪਾਂ ਕੋਈ ਹੈਵੀ ਨਹੀਂ ਕੁਛ ਖਾਣਾ, ਨਾਲ ਮੈਂ ਲਈ ਹੈ ਥੋੜ੍ਹੀ ਜਿਹੀ ਦਹੀਂ। ਸੋ ਇਹ ਸੀ ਜੀ ਮੇਰਾ ਅੱਜ ਦਾ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. ਅੱਛੀ ਲੱਗੀ ਤਾਂ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।